ਪੰਜਾਬ ਸਰਕਾਰ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਸ਼ੁਰੂ ਕੀਤੇ ਗਏ ਮਿਸ਼ਨ ਚੜ੍ਹਦੀ ਕਲਾ ਨੂੰ ਉਸ ਵਕਤ ਵੱਡਾ ਬਲ ਮਿਲਿਆ ਜਦੋਂ ਪਦਮ ਸ਼੍ਰੀ ਡਾਕਟਰ ਪਦਮ ਸ਼੍ਰੀ ਅਤੇ ਰਾਜ ਸਭਾ ਮੈਂਬਰ ਵਿਕਰਮਜੀਤ ਸਿੰਘ ਸਾਹਨੀ ਅਤੇ ਸਨ ਫਾਊਂਡੇਸ਼ਨ ਦੇ ਚੇਅਰਮੈਨ ਨੇ ajnala ਬਲਾਕ ਦੇ ਵਿੱਚ ਵੱਡੇ ਪੱਧਰ ਤੇ ਹੜ੍ਹ ਰਾਹਤ ਤੇ ਖੇਤਾਂ ਦੇ ਵਿੱਚੋਂ ਰੇਤ ਨੂੰ ਹਟਾਉਣ ਦੀ ਮੁਹਿੰਮ ਸ਼ੁਰੂ ਕੀਤੀ। ਇਸ ਮੁਹਿੰਮ ਦੇ ਤਹਿਤ ਪਿੰਡ ਨੰਗਲ ਸੋਹਲ ਤੇ ਮਹਿਮਤ ਮੰਦੀਰਾਂ ਤੇ ਆਸ-ਪਾਸ ਦੇ ਖੇਤਰ ਦੇ ਵਿੱਚ ਪੰਦਰਾਂ ਟਰੈਕਟਰ ਤੇ ਪੰਜ ਜੇਸੀਬੀ ਮਸ਼ੀਨਾਂ ਰੇਤ ਹਟਾਉਣ ਦੇ ਲਈ ਲਗਾਈਆਂ ਗਈਆਂ। ਤੇ ਅਰਦਾਸ ਕਰਨ ਤੋਂ ਬਾਅਦ ਰਾਜ ਸਭਾ ਮੈਂਬਰ ਵਿਕਰਮਜੀਤ ਸਿੰਘ ਸਾਹਨੀ ਨੇ ਦੱਸਿਆ ਕਿ ਇਹਨਾਂ ਪਿੰਡਾਂ ਦੇ ਵਿੱਚ ਤਕਰੀਬਨ ਚਾਲੀ ਹਜ਼ਾਰ ਹੈਕਟੇਅਰ ਫਸਲਾਂ ਅੱਠ ਅੱਠ ਫੁੱਟ ਤੱਕ ਪਾਣੀ ਭਰਨ ਕਾਰਨ ਬਰਬਾਦ ਹੋ ਗਈਆਂ ਨੇ, ਜਿਨ੍ਹਾਂ ਦੇ ਨਾਲ ਗਰੀਬ ਕਿਸਾਨਾਂ ਨੂੰ ਤੁਰੰਤ ਮਦਦ ਦੀ ਲੋੜ ਹੈ। ਉਹਨਾਂ ਭਰੋਸਾ ਦਿੱਤਾ ਕਿ ਮਸ਼ੀਨਰੀ ਤੇ ਸਟਾਫ ਤੇ ਮਜ਼ਦੂਰ ਤਦੋਂ ਤੱਕ ਪਿੰਡਾਂ ਦੇ ਵਿੱਚ ਤਾਇਨਾਤ ਰਹਿਣਗੇ ਜਦੋਂ ਤੱਕ ਕਿਸਾਨ ਪੂਰੀ ਤਰ੍ਹਾਂ ਸੰਤੁਸ਼ਟ ਹੋ ਕੇ ਆਪਣੀ ਅਗਲੀ ਫਸਲ ਦੀ ਬਿਜਾਈ ਸ਼ੁਰੂ ਨਹੀਂ ਕਰ ਲੈਂਦੇ।
ਅੱਜ ਇੱਥੇ ਨੰਗਲ ਸੋਹਲ, ਮਹਿਮਤ ਮੰਦਰਾਂ ਵਾਲੀ, ਰਮਦਾਸ, ਇਹ ਜਿੰਨੇ ਸਾਰੇ ajnala ਦੇ ਵਿੱਚ, ਕਿਉਂਕਿ ਚਾਲੀ ਹਜ਼ਾਰ ਏਕੜ ਤੋਂ ਵੀ ਜ਼ਿਆਦਾ ਜਿਹੜੇ ਹੈ ਉਹ ਨੁਕਸਾਨ ਹੋਇਆ, ਉਹਦੇ ਚੋਂ ਪੰਦਰਾਂ ਕੁ ਹਜ਼ਾਰ ਏਕੜ ਤੇ ਰੇਤਾ ਭਰਿਆ ਪਿਆ, ਦਸ ਦਸ ਫੁੱਟ ਪਾਣੀ ਸੀ। ਆ ਰਾਵੀ ਦਰਿਆ ਹੈ ਔਰ ਤੁਸੀਂ ਦੇਖਿਆ ਉੱਥੇ ਡੰਗ ਬਣ ਗਏ ਹੈ, ਡੁੰਗ। ਔਰ ਅਸੀਂ ਅੱਜ ਪੰਦਰਾਂ ਟਰੈਕਟਰ ਤੇ ਚਾਰ ਜੇਸੀਬੀ ਮਸ਼ੀਨਾਂ ਲੈ ਕੇ ਪਹੁੰਚੇ ਇਸ ਇਲਾਕੇ ਦੀ। ਸਾਡੇ ਵਲੰਟੀਅਰ ਨੇ ਪਝੱਤਰ, ਐਕਸ ਸਰਵਿਸਮੈਨ ਵੀ ਜੁੜੇ ਹੈ, ਪਿੰਡਾਂ ਦੇ ਨੌਜਵਾਨ ਵੀ ਜੁੜ ਰਹੇ ਹੈ ਤੇ ਇਹ ਜਿਹੜੇ ਸੌ ਬੰਦਿਆਂ ਦੀ ਫੋਰਸ ਹੈ, ਇਹਨੂੰ ਸਾਰੇ ਐਕਸ ਸਰਵਿਸਮੈਨ ਸੁਪਰਵਿਜ਼ਨ ਕਰਨਗੇ। ਔਰ ਨਾਲ ਹੀ ਅਸੀਂ ਜਦੋਂ ਤੱਕ ਇਹ ਮਹੀਨਾ ਲੱਗੇ, ਡੇਢ ਮਹੀਨਾ ਲੱਗੇ, ਜਦੋਂ ਤੱਕ ਇਹ ਰੇਤਾ ਚਿਕਨੀ ਮਿੱਟੀ ਇੱਥੋਂ ਸਾਫ਼ ਨਹੀਂ ਹੋ ਜਾਂਦੀ ਸਾਰੇ ਇਲਾਕੇ ਚੋਂ, ਅਸੀਂ ਔਰ ਕਣਕ ਲਈ ਪੈਲੀਆਂ ਤਿਆਰ ਕਰਾਉਣ 'ਚ ਅਸੀਂ ਆਪਣੇ ਕਿਸਾਨ ਭਰਾਵਾਂ ਦੀ ਪੂਰੀ ਮਦਦ ਕਰਾਂਗੇ। ਨਾਲ ਹੀ ਸਾਡਾ ajnala ਜਿਹੜਾ ਬੱਬੂ ਰਿਜ਼ੋਰਟ ਤੇ ਵੇਅਰ ਹਾਊਸ 'ਚ ਚੱਲਿਆ ਤਿੰਨ ਏਕੜ 'ਚ, ਉੱਥੋਂ ਚਾਰੇ ਦਾ ਲੰਗਰ ਵੀ ਵਹਿ ਰਿਹਾ ਢਾਈ ਸੌ ਕੁਇੰਟਲ ਹਰ ਤੀਜੇ ਦਿਨ। ਔਰ ਬਹੁਤ ਵੱਡਾ ਉੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਬਿਸਤਰ, ਬੈੱਡ, ਆਪਣਾ ਕੰਬਲ ਔਰ ਜਿਹੜੇ ਸਟੀਲ ਦੇ ਬਰਤਨ, ਸਕੂਲਾਂ ਦੇ ਬੈਗ, ਮੱਛ ਫੌਗਰ ਮਸ਼ੀਨਾਂ ਵੱਡੀਆਂ, ਹੋਰ ਅਨੇਕ ਪ੍ਰਕਾਰ ਦਾ ਸੋਲਰ ਲਾਈਟਾਂ।
ਸਰ, ਇੱਥੇ ਟੋਟਲ ਕਿੰਨੀਆਂ ਕੁ ਰੇਤ ਆ ਚੁੱਕੀ ਹੈ ਖੇਤ ਦੇ ਵਿੱਚ ਤੇ ਜੇਸੀਬੀ ਦੇਖਣੀ ਚਾਹੀਦੀ?
ਨਹੀਂ, ਬਹੁਤ ਹੈ, ਮੈਂ ਤੁਹਾਨੂੰ ਦੱਸਿਆ ਚਾਲੀ ਹਜ਼ਾਰ ਏਕੜ, ਇਹਦੇ ਚੋਂ ਮੈਂ ਸਮਝਦਾ ਪੰਦਰਾਂ ਵੀਹ ਹਜ਼ਾਰ ਏਕੜ 'ਚ ਰੇਤ ਹੈ, ਬਾਕੀ 'ਚ ਝੋਨਾ ਮਰ ਗਿਆ ਤੇ ਸਾਫ਼ ਤੇ ਆਪਾਂ ਨੂੰ ਸਾਰਾ ਹੀ ਕਰਨਾ ਪੈਣਾ, ਪਰ ਇਹ ਪੰਦਰਾਂ ਹਜ਼ਾਰ ਏਕੜ ਤੇ ਬਹੁਤ ਵੱਡਾ ਟਾਰਗੇਟ ਹੈ। ਇਦਾਂ ਫਿਰ ਡੇਰਾ ਬਾਬਾ ਨਾਨਕ ਹੈ, ਆਪਣਾ ਗੁਰਦਾਸਪੁਰ ਬਹੁਤ ਹੋਇਆ, ਪਠਾਨਕੋਟ, ਫਿਰ ਫਾਜ਼ਿਲਕਾ, ਫਿਰੋਜ਼ਪੁਰ। ਤੇ ਅਸੀਂ ਅਜੇ ajnala ਤੋਂ ਸ਼ੁਰੂ ਕੀਤਾ, ਫਿਰ ਜੋ ਵਾਹਿਗੁਰੂ ਜਿਵੇਂ ਹਿੰਮਤ ਬਖਸ਼ੇਗਾ ਅਸੀਂ ਅਗਲਾ ਜਿਹੜਾ ਪੜਾਅ ਹੈ ਉਹ ਗੁਰਦਾਸਪੁਰ ਤੇ ਫਿਰ ਫਿਰੋਜ਼ਪੁਰ ਕਰਾਂਗੇ।
ਸਰ, ਪੰਜਾਬ ਸਰਕਾਰ ਵੱਲੋਂ ਕਿਹਾ ਗਿਆ ਜਿਹੜਾ ਖੇਤ ਉਹਦੀ ਰੇਤ ਹੋਏ ਸੈਂਪਲਿੰਗ ਕਿੱਦਾਂ ਲੈ ਰਹੇ?
ਨਹੀਂ, ਉਹ ਤੇ ਠੀਕ ਹੈ, ਚਲੋ ਆਪਣਾ ਕੰਮ ਹੈ ਰੇਤ ਕੱਢ ਕੇ ਦੇ ਦੇਣਾ, ਮੁੜ ਕੇ ਕਿਸਾਨ ਜਿਹੜੇ ਆ ਉਹ ਕੰਟਰੈਕਟਰ ਹੈ ਉਹਨਾਂ ਨਾਲ ਡਾਇਰੈਕਟ ਕਰ ਲੈਣਗੇ। ਅਸੀਂ ਉਹਦੇ ਅਸੀਂ ਨਹੀਂ, ਫੈਸਲਾ ਤਾਂ ਸਹੀ ਹੈ ਬਈ ਹੁਣ ਵਿਚਾਰਿਆਂ ਨੂੰ ਮੁਆਵਜ਼ਾ ਮਿਲ ਨਹੀਂ ਰਿਹਾ, ਪੰਜਾਹ ਹਜ਼ਾਰ ਰੁਪਈਆ ਕਿੱਲੇ ਦਾ ਨੁਕਸਾਨ ਹੋ ਗਿਆ।
ਸਰਕਾਰ ਵੱਲੋਂ ਫੈਸਲਾ ਸਹੀ ਲੱਗਿਆ?
ਚਲੋ ਹੁਣ ਮੈਨੂੰ ਪਤਾ ਨਹੀਂ, ਰੇਤੇ ਦਾ ਹੀ ਕੁਝ ਮਿਲ ਜਾਏ ਤਾਂ ਹੀ ਅਸੀਂ ਰੇਤਾ ਫ੍ਰੀ ਕੱਢ ਕੇ ਢੇਰ ਲਾ ਦਿਆਂਗੇ, ਮੁੜ ਕੇ ਕਿਸਾਨ ਜਾਂ ਸਰਪੰਚ ਉਰੇ ਆਪਣਾ ਕਰ ਲੈਣ, ਅਸੀਂ ਉਹਦੇ 'ਚ ਪੈਣਾ ਨਹੀਂ ਚਾਹੁੰਦੇ, ਤਾਂ ਕਿ ਕਿਸਾਨਾਂ ਨੂੰ ਉਹਦਾ ਮੁਆਵਜ਼ਾ। ਤੇ ਬਹੁਤ ਚੰਗੀ ਗੱਲ ਹੈ, ਸੀਐਮ ਸਾਹਿਬ ਦੀ ਮੈਂ ਸ਼ਲਾਘਾ ਕਰਦਾ, ਔਰ ਖਾਸ ਕਰਕੇ ਪੰਜਾਬ ਸਰਕਾਰ ਨੇ ਜੋ ਵੀਹ ਹਜ਼ਾਰ ਰੁਪਏ ਏਕੜ, ਚਲੋ ਜਿੰਨਾ ਕਰ ਸਕੇ, ਪੰਜਾਹ ਹਜ਼ਾਰ ਨਾ ਸੀ ਵੀਹ ਹਜ਼ਾਰ ਤੇ ਦੇ ਰਹੇ ਹੈ। ਗਲਦਾਵਰੀਆਂ ਹੋ ਰਹੀਆਂ, ਸਾਡੀ ਟੀਮਾਂ ਪਟਵਾਰੀਆਂ ਨਾਲ ਵੀ ਲੱਗੀਆਂ। ਇਹ ਚਾਰ ਪਿੰਡਾਂ ਦੀ ਗੁਲਦਾਵਰੀ ਹੋ ਗਈ ਹੈ, ਐਸਟੀਮੇਟ ਚਲਾ ਗਿਆ ਹੈ। ਇਹ ਪੰਦਰਾਂ ਵੀਹ ਦਿਨ ਨੂੰ ਇਹਨਾਂ ਨੂੰ ਮੁਆਵਜ਼ਾ ਮਿਲ ਜਾਏਗਾ ਵੀਹ ਹਜ਼ਾਰ ਰੁਪਏ ਏਕੜ।
ਸਰ, ਕਿਹੜੀ ਜਗ੍ਹਾ ਖਲੋਤੇ ਹੋ? ਇੱਥੇ ਐਸਟੀਮੇਟ ਕਿੰਨੀ ਕੁ ਰੇਤ ਆ ਚੁੱਕੀ ਹੈ? ਕਿਉਂਕਿ ਦੇਖਣਾ।
ਨਹੀਂ, ਇਹ ਤਾਂ ਹੁਣ ਪਤਾ ਨਹੀਂ ਰੇਤਾ ਦਾ ਐਸਟੀਮੇਟ, ਅਸੀਂ ਜੀਓਲੋਜਿਸਟ ਤੇ ਹੈ ਨਹੀਂ, ਪਰ ਕੋਈ ਨਹੀਂ, ਜੇ ਅਸੀਂ ਲਾਸਟ ਰੇਤੇ ਦੀ ਬੂੰਦ ਤੱਕ ਕੱਢ ਕੇ ਜਾਵਾਂਗੇ।
ਇਸ ਮੌਕੇ ਪਿੰਡ ਦੀਆਂ ਖਰਾਬ ਸੜਕਾਂ ਤੇ ਹਾਈ ਸਕੂਲ ਦੇ ਨਾ ਹੋਣ ਕਾਰਨ ਬੱਚਿਆਂ ਨੂੰ ਤਕਰੀਬਨ ਅੱਠ ਕਿਲੋਮੀਟਰ ਪੈਦਲ ਤੁਰ ਕੇ ਪੜ੍ਹਾਈ ਕਰਨ ਦੇ ਲਈ ਜਾਣਾ ਪੈਂਦਾ ਹੈ। ਤਾਂ ਗੰਭੀਰ ਸਮੱਸਿਆ ਨੂੰ ਵੇਖਦੇ ਹੋਏ ਡਾਕਟਰ ਸਾਹਨੀ ਨੇ ਤੁਰੰਤ ਪਿੰਡ ਦੇ ਸਰਕਾਰੀ ਸਕੂਲ ਦੇ ਲਈ ਇੱਕ ਸਕੂਲ ਬੱਸ ਦੇਣ ਦਾ ਵੀ ਐਲਾਨ ਕੀਤਾ। Bureau report, Jagbani T V.